ਇਹ ਅੱਗੇ ਹੈ ਜੀ 14ਵੀਂ ਪੌੜੀ ਦੀ ਚੌਥੀ ਪੰਕਤੀ। ਇਹ ਹੈ ਜੀ ਮੰਨੈ ਧਰਮ ਸੇਤੀ ਸਨਬੰਧ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਧਰਮ ਸੇਤੀ ਸਨਬੰਧ। ਮੰਨੇ ਦੇ ਅਰਥ ਤੁਹਾਨੂੰ ਹੁਣ ਬੜੀ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ ਆ ਜੀ। ਉਹ ਮਨੁੱਖ ਜਿਹੜਾ ਪ੍ਰਭੂ ਪਰਮਾਤਮਾ ਨੂੰ ਸਮਝ ਕੇ, ਉਸਦੇ ਨਾਲ ਪਿਆਰ ਪਾ ਕੇ, ਉਸਦੇ ਸ਼ੁਕਰਾਨੇ ਵਿੱਚ ਜੁੜ ਕੇ, ਉਸ ਨੂੰ ਆਪਣੀ ਸੁਰਤ ਵਿੱਚ ਸਮਾ ਕੇ ਉਸ ਦੀਆਂ ਗੱਲਾਂ ਨੂੰ ਮੰਨ ਲਵੇ, ਉਸ ਦੀ ਰਜ਼ਾ ਨੂੰ ਮੰਨ ਲਵੇ, ਉਸ ਦੇ ਹੁਕਮ ਨੂੰ ਮੰਨ ਲਵੇ, ਫਿਰ ਕੀ ਹੋਏਗਾ ਜੀ? ਧਰਮ ਭਾਵ ਨਿਯਮ, ਭਾਵ ਫਰਜ਼, ਭਾਵ ਮਾਰਗ, ਮਜ੍ਹਬ ਸੇਤੀ। ਇੱਥੇ ਧਰਮ ਜਿਹੜਾ ਗਾ ਇਹ ਮਜ੍ਹਬਾਂ ਤੋਂ ਜਿਹੜਾ ਦੂਸਰਾ ਇਹ ਉਹ ਹੈ ਜੀ, ਮਜ੍ਹਬ ਤੋਂ ਬਿਨਾਂ ਵਾਲਾ ਧਰਮ ਹੈ ਇਹ। ਭਾਵ ਫਰਜ਼ ਕੀ ਹੈ ਮਨੁੱਖ ਦਾ, ਇਹ ਸੱਚਾ ਮਾਰਗ ਕੀ ਹੈ ਇਹ ਧਰਮ ਦਾ, ਇਹ ਹੈ ਜੀ ਸੱਚਾ ਮਾਰਗ ਕੀ ਹੈ, ਫਰਜ਼ ਕੀ ਹੈ, ਦੁਨੀਆ 'ਤੇ ਕਿਉਂ ਆਏ ਆ, ਇਹ ਉਹ ਧਰਮ ਹੈ ਜੀ। ਸੇਤੀ ਹੁੰਦਾ ਹੈ ਨਾਲ, ਸਨਬੰਧ ਹੁੰਦਾ ਹੈ ਜੀ, ਸਿੱਧਾ ਰਿਸ਼ਤਾ ਜੁੜ ਜਾਂਦਾ ਹੈ। ਸਨਬੰਧ ਉਸ ਪ੍ਰਭੂ ਪਰਮਾਤਮਾ ਦੇ ਨਾਲ ਰਿਸ਼ਤਾ ਜੁੜ ਜਾਂਦਾ ਹੈ ਜੀ, ਬੰਧਨ ਬੰਨਿਆ ਜਾਂਦਾ ਹੈ ਜੀ, ਮੇਲ ਹੋ ਜਾਂਦਾ ਹੈ। ਤੇ ਇਸ ਲਈ ਇਹਦੇ ਅਰਥ ਨਿਕਲਦੇ ਨੇ ਕਿ ਜੇਕਰ ਆਪਾਂ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੀ ਗੱਲ ਨੂੰ ਮੰਨ ਲਈਏ, ਤਾਂ ਫਿਰ ਉਹ ਆਪਣੇ ਆਪ ਨੂੰ ਉਸ ਪ੍ਰਭੂ ਪਰਮਾਤਮਾ ਦੇ ਬੰਧਨ ਵਿੱਚ, ਉਸ ਪ੍ਰਭੂ ਪਰਮਾਤਮਾ ਦੇ ਬੰਧਨ ਵਿੱਚ ਬੰਨ੍ਹ ਲੈਂਦਾ ਹੈ ਜੀ। ਭਾਵ ਉਸ ਧਰਮ ਦੇ ਵਿੱਚ ਬੰਨਿਆ ਜਾਂਦਾ ਹੈ ਜੀ, ਰਿਸ਼ਤਾ ਜੁੜ ਜਾਂਦਾ ਹੈ ਜੀ, ਸੰਬੰਧ ਬਣ ਜਾਂਦਾ ਹੈ ਜੀ। ਤੇ ਇਹ ਆਪਾਂ ਪਿਛਲੀ ਪੌੜੀ ਵਿੱਚ ਵੀ ਇਸ ਦਾ ਥੋੜ੍ਹਾ ਵਿਸਤਾਰ ਕਰਕੇ ਹਟੇ ਸੀਗੇ। ਧਰਮ ਤੇ ਮਜ਼ਹਬ ਦੋ ਵੱਖੋ ਵੱਖਰੀਆਂ ਚੀਜ਼ਾਂ ਹੈ ਜੀ। ਹਾਂ, ਕਈ ਵਾਰ ਮਜ਼ਹਬ ਨੂੰ ਦੱਸਣ ਦੇ ਲਈ ਅਸੀਂ ਸ਼ਬਦ ਜਿਹੜਾ ਧਰਮ ਵਰਤ ਲੈਂਦੇ ਕਿ Sikh ਧਰਮ ਹੈ ਇਹ, ਇਹ ਹਿੰਦੂ ਧਰਮ ਹੈ, ਇਹ ਮੁਸਲਮਾਨ ਧਰਮ ਹੈ, ਇਹ ਈਸਾਈ ਧਰਮ ਹੈ। ਪਰ ਗੁਰੂ ਮਹਾਰਾਜ ਕਹਿੰਦੇ ਨੇ ਸਰਬ ਧਰਮ ਮੇ ਸ੍ਰੇਸ਼ਟ ਧਰਮ, ਸਭ ਧਰਮ ਮੇ। ਆ ਦੇਖੋ ਜੀ, ਇੱਥੇ ਧਰਮ ਨੂੰ ਔਂਕੜ ਨਹੀਂ ਹੈ, ਭਾਵ ਸਾਰੇ ਮਜ਼ਹਬਾਂ ਵਿੱਚ ਸ੍ਰੇਸ਼ਟ ਮਜ਼ਹਬ ਇਹ ਹੈ ਜੀ, ਸ੍ਰੇਸ਼ਟ ਧਰਮ ਇਹ ਹੈ, ਸ੍ਰੇਸ਼ਟ ਫਰਜ਼ ਜਿਹੜਾ ਗਾ ਉਹ ਇਹ ਹੈ, ਸੱਚਾ ਮਾਰਗ ਇਹ ਹੈ। ਕਿਹੜਾ ਉਹ ਮਾਰਗ ਹੈ ਜੀ? ਉਹ ਅਗਲੀ ਪੰਕਤੀ ਵਿੱਚ ਇਸ ਵਿੱਚ ਦੱਸਿਆ ਹੈ ਜੀ। ਉਹ ਹੈ ਹਰ ਕੋ ਨਾਮ, ਨਾਮ ਨੂੰ ਔਂਕੜ ਆ ਗਿਆ, ਜਪ, ਕਿ ਨਾਮ ਜਪਣਾ ਹੈ, ਨਾਮ ਦੇ ਵਿੱਚ ਰਹਿਣਾ, ਨਾਮ ਜਪਦੇ ਰਹਿਣਾ ਹੈ ਜੀ, ਠੀਕ ਹੈ। ਨਿਰਮਲ ਭਾਵ ਚੰਗੇ ਕੋਮਲ ਕਰਮ, ਕਰਮ ਜੋ ਕੰਮ ਕਰਨੇ ਹੈ, ਕਰਮ ਉਹ ਨੇ ਜੀ ਮੰਮੇ ਨੂੰ ਔਂਕੜ ਆਇਆ ਜੋ ਪ੍ਰਭੂ ਪਰਮਾਤਮਾ ਨੂੰ ਭਾਉਂਦੇ ਹੋਣ, ਜੋ ਪ੍ਰਭੂ ਪਰਮਾਤਮਾ ਦੇ ਮਿਲਣ ਦੇ ਰਾਹ 'ਤੇ ਹੋਣ। ਇਸ ਲਈ ਅਰਥ ਇਹੀ ਨਿਕਲਦੇ ਨੇ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਹੈ ਜੀ, ਜੋ ਅੰਗ 266 'ਤੇ ਹੈ ਕਿ ਸਾਰਿਆਂ ਧਰਮਾਂ ਦੇ ਵਿੱਚੋਂ ਸ੍ਰੇਸ਼ਟ ਧਰਮ ਹੈ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਅਤੇ ਨਿਰਮਲ ਕਰਮ ਕਰਨੇ। ਠੀਕ ਹੈ ਜੀ। ਇਹ ਜਿਹੜਾ ਧਰਮ ਦੱਸਿਆ ਹੈ, ਇਹ ਸਾਰੇ ਧਰਮਾਂ ਨਾਲੋਂ ਵਧੀਆ ਹੈ ਜੀ। ਮਾਫ ਕਰਨਾ, ਇਹ ਸਿੱਖ ਧਰਮ ਨਾਲੋਂ ਵੀ ਵਧੀਆ ਹੈ ਜੀ। ਇਹ ਜਿਹੜਾ ਧਰਮ ਦਾ ਮਾਰਗ ਦਾ ਰਸਤਾ ਦੱਸਿਆ ਨਾ, ਇਹ ਜਿਹੜਾ ਨਿਯਮ ਦੱਸਿਆ, ਇਹ ਫਰਜ਼ ਦੱਸਿਆ ਨਾ, ਜਿਹੜਾ ਸਗਲ ਧਰਮ ਹੈ ਜਾਂ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਇਹ ਸਿੱਖ ਧਰਮ ਨਾਲੋਂ ਵੀ ਵਧੀਆ ਹੈ ਜੀ। ਉਹ ਕਿਵੇਂ? ਅਸੀਂ ਧਰਮੀ ਅਖਵਾਉਂਦੇ ਹਾਂ ਜੀ, ਧਰਮੀ ਹੁੰਦੇ ਹਾਂ ਵੀ ਅਸੀਂ ਹੈ ਬੰਧਨ ਵਿੱਚ ਲਾਉਂਦੇ ਹਾਂ ਜੀ, ਪਖੰਡ ਕਰਦੇ ਹਾਂ, ਲੋਕਾਂ ਨੂੰ ਲੁੱਟਦੇ ਹਾਂ ਧਰਮ ਦੇ ਨਾਂ 'ਤੇ, ਗੁੰਮਰਾਹ ਕਰਦੇ ਹਾਂ, ਹੋਰ ਪਤਾ ਨਹੀਂ ਕੀ ਕਰਦੇ ਹਾਂ, ਪਰ ਧਰਮੀ ਹੁੰਦੇ ਨਹੀਂ ਜੀ। ਠੀਕ ਹੈ, ਧਰਮੀ ਹੁੰਦੇ ਨਹੀਂ, ਅਖਵਾਉਂਦੇ ਹਾਂ। ਜਿੱਦਾਂ ਪਹਿਲਾਂ ਸ਼ਬਦ ਆਇਆ ਸੀ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਕਿ ਮਨ ਜਿਹੜਾ ਹੈਗਾ ਉਹ ਪ੍ਰਭੂ ਪਰਮਾਤਮਾ ਦੇ ਨਾਲ ਜੁੜਿਆ ਨਹੀਂ, ਮੁਖ ਦੇ ਉੱਪਰੋਂ ਅਸੀਂ ਜਿਹੜੇ ਆ ਕਹਿ ਦਿੰਦੇ ਹਾਂ ਕਿ ਅਸੀਂ ਪਰਮਾਤਮਾ ਦੇ ਇੰਨੇ ਪਾਠ ਕਰ ਲਏ, ਅਸੀਂ ਪਰਮਾਤਮਾ ਦੇ ਯਾਰ ਦੋਸਤ ਬਣ ਗਏ। ਉਵੇਂ ਇਹ ਹੈ ਜੀ, ਧਰਮੀ ਹੈ ਨਹੀਂ, ਕਿਉਂਕਿ ਜਿਹੜਾ ਸਭ ਨੂੰ ਵੱਡਾ ਰਹਿਤਨਾਮਾ ਗਾ ਨਾ, ਉਹ ਹੈ Guru Granth Sahib. Guru Granth Sahib Ji ਵਰਗਾ ਵੱਡਾ ਕੋਈ ਰਹਿਤਨਾਮਾ ਨਹੀਂ। ਬਾਕੀ ਰਹਿਤਨਾਮੇ ਹੈਗੇ ਨੇ, ਵਧੀਆ ਨੇ, ਪਰ ਉਹਨਾਂ ਵਿੱਚ ਵੀ ਥੋੜ੍ਹੀ ਬਹੁਤੀ ਮਿਲਾਵਟ ਹੈ ਜੀ, ਜਾਂ ਉਹਨਾਂ ਵਿੱਚ ਵੀ ਥੋੜ੍ਹੇ ਬਹੁਤੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਸੇਧ ਕਰਨ ਦੀ ਲੋੜ ਹੈ ਜੀ। ਠੀਕ ਹੈ, ਇਸ ਲਈ ਜੋ Guru Granth Sahib ਕਹਿੰਦਾ ਅਸੀਂ ਮੰਨਦੇ ਨਹੀਂ ਗੇ ਜੀ। ਜੋ ਪੂਰਾ Guru Granth Sahib ਕਹਿੰਦਾ ਨਾ, ਅਸੀਂ ਉਹ ਚੀਜ਼ ਨੂੰ ਮੰਨਦੇ ਨਹੀਂ। ਜੇ ਉਹ ਚੀਜ਼ਾਂ ਨੂੰ ਮੰਨਦੇ ਨਹੀਂ ਤਾਂ ਅਸੀਂ ਸਿੱਖ ਧਰਮ ਦੇ ਸਟੂਡੈਂਟ ਨਹੀਂ ਆ ਜੀ। ਮੁੱਕਦੀ ਗੱਲ ਇਹ ਹੈ। ਠੀਕ ਆ, ਇਸ ਲਈ ਕੋਸ਼ਿਸ਼ ਇਹ ਕਰੀਏ ਕਿ ਸਿੱਖ ਧਰਮ ਦਾ ਪਖੰਡ ਨਾ ਕਰੀਏ, ਆਪਾਂ ਪੱਗਾਂ ਬੰਨ੍ਹ ਕੇ ਮਾੜੇ ਕੰਮ ਨਾ ਕਰੀਏ, ਪਹਿਰਾਵੇ ਪਾ ਕੇ ਮਾੜੇ ਕੰਮ ਨਾ ਕਰੀਏ, ਜਾਂ ਉਹ ਕੰਮ ਨਾ ਕਰੀਏ ਜੋ ਸਿੱਖ ਦੀ ਪਰਿਭਾਸ਼ਾ ਵਿੱਚ ਨਹੀਂ ਹਨ। ਠੀਕ ਹੈ ਜੀ, ਮਾੜੇ ਕੰਮ ਕਰਨੇ ਤੁਸੀਂ ਬੇਝਿਜਕ ਕਰੋ ਜੀ, ਕੋਈ ਨਹੀਂ ਰੋਕਦਾ। ਜੋ ਤੁਸੀਂ ਕਰਨਾ ਹੈ ਤੁਹਾਡਾ ਲੇਖਾ ਤੁਸੀਂ ਦੇਣਾ ਹੈ, ਪਰ ਕਿਸੇ ਹੋਰ ਧਰਮ ਦਾ, ਪਰ ਕਿਸੇ ਮਜ਼ਹਬ ਦਾ ਪਹਿਰਾਵਾ ਪਾ ਕੇ ਉਸ ਧਰਮ ਨੂੰ, ਉਸ ਪਹਿਰਾਵੇ ਨੂੰ ਕਲੰਕ ਨਾ ਲਾਓ ਜੀ। ਕਿਉਂਕਿ ਅੱਗੇ ਸਿੱਖਾਂ ਦਾ ਹੁੰਦਾ ਸੀਗਾ ਕਿ ਸਿੱਖ ਜੇ ਗਵਾਹੀ ਦਿੰਦਾ ਸੀ ਨਾ, ਤਾਂ 10 ਬੰਦਿਆਂ ਦੀ ਗਵਾਹੀ ਨੂੰ ਵੀ ਉਹ ਇਨਕਾਰ ਕਰ ਦਿੰਦੇ ਸੀ, ਕਹਿੰਦੇ ਸੀ ਸਿੱਖ ਝੂਠ ਨਹੀਂ ਬੋਲ ਸਕਦਾ। ਠੀਕ ਆ, ਜਿੱਥੇ ਸਿੱਖ ਕੁਛ ਖੜ੍ਹਾ ਹੋ ਜਾਂਦਾ ਸੀ ਜੀ, ਸਾਰੇ ਕਹਿ ਦਿੰਦੇ ਸੀ ਨਹੀਂ, ਵੀ ਸਭ ਨਾਲੋਂ ਉੱਚਾ ਜਿਹੜਾ Khalsa ਹੈ ਨਾ, ਉਹ ਸਿੱਖ ਹੈ, ਵੀ ਇਹ ਝੂਠ ਨਹੀਂ ਬੋਲੂਗਾ, ਕਰਪਟ ਨਹੀਂ ਹੋਇਆ ਹੋਊਗਾ। ਅਤੇ ਅੱਜ ਦੇਖ ਲਈਏ ਜੀ ਕਿੰਨੇ ਕੁ ਪੱਗਾਂ ਵਾਲੇ ਕੀ ਕੀ ਕਹਿੰਦੇ ਨੇ, ਇਹ ਪਰਮਾਤਮਾ ਜਾਣਦਾ ਅਤੇ ਉਹ ਜਾਣਦਾ। ਪਰ ਕੋਈ ਬੇਫਿਕਰ ਹੋ ਜਾਓ ਜੀ, ਪਰਮਾਤਮਾ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ। ਠੀਕ ਹੈ ਜੀ, ਹਰ ਮਨੁੱਖ ਨੇ ਆਪਣੇ ਕੀਤੇ ਕਰਮਾਂ ਦਾ ਫਲ ਭੋਗਣਾ ਹੈ ਜੀ। ਕੋਸ਼ਿਸ਼ ਆਪਾਂ ਇਹ ਕਰਨੀ ਹੈ ਕਿ ਦੂਸਰਿਆਂ ਨੂੰ ਛੱਡ ਕੇ ਆਪਾਂ ਆਪਣੇ 'ਤੇ ਫੋਕਸ ਕਰੀਏ, ਆਪਣਾ ਦੇਖੀਏ ਕਿ ਮੈਂ ਜੇ ਸਿੱਖ ਧਰਮ ਦੇ ਵਿੱਚ ਨਹੀਂ ਵੀ ਹਾਂ, ਜਾਂ ਪਹਿਰਾਵਾ ਨਹੀਂ ਵੀ ਪਾਇਆ, ਪੱਗ ਨਹੀਂ ਵੀ ਬੰਨ੍ਹਦੇ, ਦਾੜ੍ਹੀ ਮੁੱਛ ਨਹੀਂ ਵੀ ਰੱਖੀ, ਹੋਰ ਵੀ ਕੁਰਹਿਤਾਂ ਕਰਦੇ, ਕੋਈ ਗੱਲ ਨਹੀਂ, ਅਸੀਂ ਬਾਣੀ ਪੜ੍ਹਨੀ, ਬਾਣੀ ਸਮਝਣੀ, ਬਾਣੀ ਗੁਣਗੁਣਾਉਣੀ ਸ਼ੁਰੂ ਕਰ ਦਿਉ। ਉਹ ਨਹੀਂ ਤਾਂ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਅੰਦਰ ਯਾਦ ਕਰਨਾ, ਜੋ ਵੀ ਨਾਮ ਲੈਂਦੇ ਹੋ, ਪ੍ਰਭੂ ਪਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, allah ਕਹਿ ਲਓ, ਰਾਮ ਕਹਿ ਲਓ, ਰਹੀਮ ਕਹਿ ਲਓ, ਸਤਨਾਮ ਕਹਿ ਲਓ, ਬੇਠਲਾ ਕਹਿ ਲਓ, ਮਿਹਰਬਾਨ ਕਹਿ ਲਓ, ਨਿਰੰਜਨ ਕਹਿ ਲਓ, ਜੋ ਵੀ ਕਹਿ ਕੇ, ਯਾਰ ਕਹਿ ਲਓ ਉਹਨੂੰ, ਮਿੱਤਰ ਪਿਆਰਾ ਕਹਿ ਲਓ, ਬਾਪੂ ਕਹਿ ਲਓ, ਖਸਮ ਕਹਿ ਲਓ, ਉਸ ਪਰਮਾਤਮਾ ਦਾ ਨਾਮ ਲੈ ਕੇ ਆਪਣੇ ਮਨ ਅੰਦਰ ਉਸ ਦੇ ਨਾਲ ਪ੍ਰੀਤ ਪਾਈਏ ਅਤੇ ਹੌਲੀ ਹੌਲੀ ਜਿਹੜਾ ਧਰਮ ਦੇ ਪਹਿਰਾਵੇ ਨੇ ਜਾਂ ਹੌਲੀ ਹੌਲੀ ਜਿਹੜਾ Sikhi ਦਾ ਪਹਿਰਾਵਾ ਇਹ ਆਪਣੇ ਆਪ ਆਪਣੇ ਉੱਪਰ ਆ ਜਾਏਗਾ ਜੀ। ਸ਼ੁਰੂਆਤ ਕਰੀਏ, ਟਾਈਮ ਲੱਗੇਗਾ ਪਰ ਸ਼ੁਰੂਆਤ ਕਰੀਏ। ਇਹੀ ਚੀਜ਼ ਹੈ ਜੀ, ਜਦੋਂ ਸ਼ੁਰੂਆਤ ਕਰਾਂਗੇ ਉਸਦੇ ਨਾਮ ਦੇ ਵਿੱਚ ਅਤੇ ਆਪਣਾ ਜਿਹੜਾ ਜ਼ਿੰਦਗੀ ਬਦਲ ਜਾਏਗੀ ਅਤੇ ਅਸੀਂ ਸਿੱਖ ਧਰਮ ਦੇ ਰਸਤੇ 'ਤੇ ਵੀ ਚੱਲਾਂਗੇ, ਪਰ ਸਾਨੂੰ ਇਹ ਪਤਾ ਹੋਏਗਾ ਕਿ ਜਿਹੜਾ ਅਸਲ ਧਰਮ ਹੈ ਉਹ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੈ ਅਤੇ ਸਾਨੂੰ ਉਸ ਤੋਂ ਕੋਈ ਵੀ ਰੋਕ ਨਹੀਂ ਸਕਦਾ। ਠੀਕ ਹੈ ਜੀ, ਕੋਈ ਧਰਮ ਨਹੀਂ ਰੋਕ ਸਕਦਾ। ਤੁਹਾਨੂੰ ਕਹਿ ਸਕਦੇ ਨੇ ਤੂੰ ਮੁੜ ਕੇ ਮੰਦਰ ਨਾ ਆਈ, ਇਹ ਗੁਰਦੁਆਰੇ ਨਾ ਆਈ, ਤੇਰੇ ਲਈ ਇਹ ਬੈਨ ਹੈ। ਹੁੰਦਾ ਵੀ ਹੈ ਜੀ, ਕਈ ਕਈ ਲੋਕਾਂ ਨੂੰ ਧਰਮ ਗੁਰਦੁਆਰਿਆਂ ਵਿੱਚ ਜਾਂ ਮੰਦਰਾਂ ਵਿੱਚ ਨਹੀਂ ਜਾਣ ਦਿੰਦੇ। ਬੜੇ ਭਗਤਾਂ ਨੂੰ ਰੋਕਿਆ ਸੀਗਾ ਜੀ, ਪਰ ਦੇਖ ਲਓ ਭਗਤਾਂ ਨੇ ਪਰਮਾਤਮਾ ਨੂੰ ਪਾ ਲਿਆ, ਹੈ ਨਾ। ਇਹ ਬਹੁਤ katha ਕਹਾਣੀਆਂ ਆਉਂਦੀਆਂ ਨੇ ਜੀ ਅਤੇ ਬੜੀ ਵਧੀਆ ਹੈ ਜੀ। ਜੇ ਤੁਸੀਂ ਭਗਤ ਧੰਨੇ ਦੀ ਦੇਖ ਲਓ, ਠੀਕ ਹੈ ਜੀ, ਕਹਾਣੀ, ਅਤੇ ਉਹ ਵੀ ਬੜਾ ਪਿਆਰਾ ਸ਼ਬਦ ਹੈ ਜੀ। ਗੋਪਾ ਕਹਿੰਦੇ ਹੱਥ ਜੋੜ ਮਿੰਨਤਾਂ ਕਰੇ, ਪੈਰੀਂ ਪੈ ਪੈ ਬਹੁਤ ਮਨਾਏ। ਧੰਨਾ ਪੱਥਰ ਦੇ ਪੈਰੀਂ ਪੈ ਪੈ ਕੇ ਮਨਾਉਂਦਾ ਵੀ ਬੀਠਲਾ ਜੀ, ਮੇਰੇ ਰੱਬ ਜੀ, ਆਓ ਖਾਣਾ ਖਾ ਲਓ, ਹੈ ਨਾ। ਅਤੇ ਉਹਨਾਂ ਮੰਦਰ ਦੇ ਪੁਜਾਰੀਆਂ ਨੂੰ ਰੱਬ ਨਹੀਂ ਦਿਖਿਆ, ਪਰ ਜਿਸ ਨੂੰ ਅੰਦਰ ਮੰਦਰ 'ਚ ਨਹੀਂ ਵੜਨ ਦਿੱਤਾ ਜਾਂ ਮੰਦਰ ਦੇ ਕੋਲ ਦੀ ਜਾ ਰਿਹਾ ਸੀ, ਉਸ ਨੂੰ ਰੱਬ ਮਿਲ ਗਿਆ। ਠੀਕ ਹੈ ਜੀ। ਅਤੇ ਇੱਕ ਕ੍ਰਿਸ਼ਨ ਜੀ ਦੇ ਸਨ ਜਿਨ੍ਹਾਂ ਨੂੰ ਮੰਦਰ ਵਿੱਚ ਨਹੀਂ ਜਾਣ ਦਿੱਤਾ, ਕਹਿੰਦੇ ਮੰਦਰ ਦੇ ਪਿੱਛੇ ਬੈਠ ਗਏ ਅਤੇ ਕਿਹਾ ਜਾਂਦਾ ਕਿ ਮੰਦਰ ਹੀ ਘੁੰਮ ਗਿਆ। ਇਹ ਵੀ ਸ਼ਾਇਦ ਮੈਨੂੰ ਹੁਣ ਸ਼ਬਦ ਯਾਦ ਨਹੀਂ ਹੈ ਜੀ। ਇਸ ਲਈ ਜਿਹੜਾ ਧਰਮ ਸੇਤੀ ਸਨਬੰਧ ਹੈ ਨਾ, ਭਾਵ ਪਰਮਾਤਮਾ ਦੇ ਨਾਲ ਸਿੱਧੀ ਪ੍ਰੀਤ ਪਾ ਲਓ ਜੀ।
ਜਿਹੜੇ ਮਜ਼ਹਬ ਹੈ ਵਿੱਚ ਵਿਚੋਲੇ ਨੇ, ਆਪਾਂ ਵਿਚੋਲਿਆਂ ਨੂੰ ਕੱਢ ਕੇ ਪਰਮਾਤਮਾ ਦੇ ਨਾਲ ਸਿੱਧੀ ਪ੍ਰੀਤ ਪਾਉਣੀ ਹੈ। ਜਿਹੜੇ ਗੁਰਦੁਆਰਿਆਂ ਵਿੱਚ ਜਾਂਦੇ ਆ ਜੀ, ਉਸ ਦਾ ਮੇਨ ਮਕਸਦ ਇਹ ਹੁੰਦਾ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਤਾਂ ਕਿ ਕੀਰਤਨ ਨੂੰ ਸੁਣ ਕੇ ਜਿਹੜਾ ਰਾਗਾਂ ਵਿੱਚ ਹੈ, ਜਿਵੇਂ ਆਪਾਂ ਮਿਊਜ਼ਿਕ ਸੁਣਦੇ ਹਾਂ, ਸਾਡੇ ਅੰਦਰਲੇ ਇਮੋਸ਼ਨ ਜਿਹੜੇ ਆ ਜਾਗ ਪੈਂਦੇ ਨੇ, ਸਾਡੇ ਅੰਦਰ ਪ੍ਰੀਤ ਜਾਗ ਪੈਂਦੀ ਹੈ। ਉੱਥੋਂ ਜਾ ਕੇ ਸਿੱਖਣਾ ਹੁੰਦਾ ਜੀ, ਉੱਥੇ ਜਾ ਕੇ ਸੇਵਾ ਕਰਨੀ ਸਿੱਖਣੀ ਹੈ ਜੀ, ਕਿਵੇਂ ਸਾਰਿਆਂ ਨੂੰ ਪਿਆਰ ਨਾਲ ਬੁਲਾਉਣਾ, ਕਿਵੇਂ ਸਾਰਿਆਂ ਨੂੰ ਬਰਾਬਰ ਦੇਖਣਾ, ਕਿਉਂਕਿ ਜਦੋਂ ਪੰਗਤ ਵਿੱਚ ਬਹਿ ਜਾਂਦੇ ਸਾਰੇ ਬਰਾਬਰ ਹੁੰਦੇ ਆ ਜੀ। ਗੁਰਦੁਆਰੇ ਹੋਏ ਸੋਝੀ ਪਾਇਸੀ, ਸਾਰਿਆਂ ਨੂੰ ਬਰਾਬਰ ਦੇਖਣਾ, ਉੱਥੋਂ ਸਿੱਖਣਾ ਸੀਗਾ ਕਿ ਸਾਰਿਆਂ ਨੂੰ ਬਰਾਬਰ ਦੇਖਣਾ ਤੇ ਬਾਹਰ ਆ ਕੇ ਉਹ ਚੀਜ਼ ਨੂੰ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰਨਾ ਸੀ ਜੀ, ਵੀ ਸਾਰਿਆਂ ਨੂੰ ਬਰਾਬਰ ਦੇਖੋ। ਉੱਥੇ Gurbani ਦਾ ਸ਼ਬਦ ਸੁਣਨਾ ਸੀਗਾ, ਸ਼ਬਦ ਦੇ ਅਰਥ ਸਿੱਖਣੇ ਸੀਗੇ ਜੀ, ਤੇ ਬਾਹਰ ਜ਼ਿੰਦਗੀ ਵਿੱਚ ਆ ਕੇ ਉਹ ਚੀਜ਼ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣਾ ਸੀਗਾ। ਇਸ ਲਈ ਗੁਰਦੁਆਰੇ ਜਾਣਾ ਜਾਂ ਜੋ ਵੀ ਮੰਦਰ ਮਸਜਿਦ ਜਾਂਦੇ ਆ ਲੋਕ, ਜ਼ਰੂਰੀ ਹੈ ਜੀ। ਕਈ ਵਾਰ ਤੁਹਾਨੂੰ ਆਪ ਅਰਥ ਪੜ੍ਹਦੇ ਨਹੀਂ ਸਮਝ ਲੱਗਦੀ, ਤਾਂ ਕਿਸੇ ਦੇ ਨਾਲ ਜਦੋਂ ਆਪਾਂ ਡਿਸਕਸ਼ਨ ਕਰਦੇ ਹਾਂ, ਵਿਚਾਰ ਵਟਾਂਦਰਾ ਕਰਦੇ ਹਾਂ, ਵਿਚਾਰ ਵਟਾਂਦਰਾ ਇਹ ਵੀ ਇੱਕ ਰਾਜ ਹੈ ਜੀ। ਵਿਚਾਰ ਵਟਾਂਦਰਾ ਤੁਸੀਂ ਸ਼ਬਦ ਦਾ ਕਰਨਾ ਸ਼ੁਰੂ ਕਰ ਦਿਓ, ਆਪਣੇ ਆਪ ਹੀ ਤੁਹਾਡੇ ਦਿਮਾਗ ਦੇ ਗੁੱਝੇ ਭੇਦ ਖੁੱਲ੍ਹ ਜਾਂਦੇ ਨੇ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ।